ਸਬ ਡਿਵੀਜ਼ਨ ਬੁੜਲਾਡਾ ਅਦੀਨ थाना ਬੋਹਾਦੀਪ ਪੁਲਿਸ ਵੱਲੋਂ ਰੇਲਵੇ ਪੁਲਿਸ ਵਿੱਚ ਪੜਤੀ ਕੇ ਰਾਉਂਡਾ ਚਾਂਸਾ ਦੇਖੀ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ ਇਸ ਸਬੰਧੀ ਡੀਐਸਪੀ ਬੁੜਲਾਡਾ ਪ੍ਰਿਤਪਾਲ ਸਿੰਘ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਕਿਰਨਪਾਲ ਕੌਰ ਪਤਨੀ ਬਿੰਦਰ ਸਿੰਘ ਵਾਸੀ ਵਰੇ ਵੱਲੋਂ ਐਸਐਸਪੀ ਮਾਨਸਾ ਨੂੰ ਦਿੱਤੀ ਦਰਖਾਸਤ ਤੇ ਕਾਰਵਾਈ ਕਰਦਿਆਂ ਗੁਰਦੀਪ ਸਿੰਘ ਹੀਰਾ ਵਾਸੀ ਆਲੰਪੂਰ ਮੰਦਰਾ ਨੂੰ ਗ੍ਰਿਫਤਾਰ ਕੀਤਾ ਹੈ ਬੁੜਲਾਡਾ ਤੋਂ ਅਮਨ ਮਹਿਤਾ ਦੀ ਰਿਪੋਰਟ ਇੱਕ ਦਰਖਾਸਤ ਕਿਰਨਪਾਲ ਕੌਰ ਪਤਨੀ ਬਿੰਦਰ ਸਿੰਘ ਵਾਸੀ ਵਰੇ ਨੇ ਮਾਨਯੋਗ ਐਸਐਸਪੀ ਸਾਹਿਬ ਦੀ ਪੇਸ਼ ਹੋ ਗਈ ਸੀ ਕਿ ਉਹਦੀ ਲੜਕੀ ਸਤਵੀਰ ਕੌਰ ਨੂੰ ਰੇਲਵੇ ਵਿੱਚ ਭਰਤੀ ਹੋਣ ਦਾ ਚਾਂਸ ਦੇ ਕੇ ਗੁਰਦੀਪ ਸਿੰਘ ਹੀਰਾ ਪੁੱਤਰ ਅਨਸਤ ਸਿੰਘ ਵਾਸੀ ਆਲੰਪਰ ਮੰਦਰਾ ਨੇ 1.5 ਲੱਖ ਰੁਪਇਆ ਮੰਗਿਆ ਸੀਗਾ ਇਹਨੂੰ ਰੇਲਵੇ ਪੁਲਿਸ ਵਿੱਚ ਭਰਤੀ ਹੋਣ ਦਾ ਦਾ ਇਹਨੂੰ ਚਾਂਸ ਦੇ ਕੇ ਤੇ ਜਿਹਦੇ ਵਿੱਚੋਂ 65000 ਰੁਪਇਆ ਉਹਨਾਂ ਕੋਲ ਲੈ ਗਿਆ ਸੀਗਾ ਪਰ ਉਹਨੇ ਕੋਈ ਉਹਨੂੰ ਭਰਤੀ ਉਹਦੀ ਬੇਟੀ ਨੂੰ ਭਰਤੀ ਨਹੀਂ ਕਰਾਇਆ ਤੇ ਉਹ ਦਰਖਾਸਤ ਦੀ ਪਤਾਲ ਇਨਸਪੈਕਟਰ ਜਗਦੇਸ਼ ਸਿੰਘ ਐਸਐਚਓ ਬੁਆ ਨੇ ਕੀਤੀ ਤਾਂ ਜਿਹੜੇ ਫੈਕਟ ਸਾਰੇ ਸਹੀ ਪਾਏ ਗਏ ਇਹਦੇ ਖਿਲਾਫ ਜਿਹੜਾ ਗੁਰਦੀਪ ਸਿੰਘ ਹੀਰੇ ਦੇ ਮਕਦਮਾ ਦਰਜ ਕੀਤਾ ਮਾਨਯੋਗ ਐਸ.ਐਸ.ਪੀ ਸਾਹਿਬ ਦੀ ਹਦਾਇਤਾਂ ਤੇ ਕੱਲ ਐਸ.ਐਚ.ਓ ਜਗਦੀਪ ਸਿੰਘ ਦੀ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ ਤੇ ਦੇ ਕੋ ਜਿਹੜਾ 65000 ਰੁਪਏ ਇਹਨੇ ਠੱਗੀ ਦਾ ਇਹਨੋਂ ਕੋ ਲਿਆ ਸੀ ਉਹ ਵੀ ਬਰਾਮਦ ਕਰਾ ਲਿਆ ਤੇ ਇਹਦੇ ਖਿਲਾਫ ਜਿਹੜਾ ਹੈਗਾ ਹੀਰੇ ਦੇ ਖਿਲਾਫ ਪਹਿਲਾਂ ਵੀ ਚਾਰ ਮਕਦਮੇ ਜਿਹੜੇ ਹੈਗੇ ਆ ਵੱਖ-ਵੱਖ ਥਾਣੇ ਠੱਗੀਆਂ ਦੇ ਦਰਜ ਆ ਤੇ ਕਾਫੀ ਕੰਪਲੇਟਾ ਹੈ ਇਹਦੇ ਖਿਲਾਫ ਪੈਂਡਿੰਗ ਨੇ ਤੇ ਹੋਰ ਵੀ ਜਿਵੇਂ ਪਤਾ ਲੱਗਦਾ ਸਾਨੂੰ ਲੋਕ ਸਾਡੇ ਤੱਕ ਪਹੁੰਚ ਕਰ ਰਿਹਾ ਕਿ ਜਿਨ੍ਹਾਂ ਨੇ ਇਹ ਠੱਗੀਆਂ ਮਾਰੀਆਂ ਨੇ ਜਨਵਜੇ ਪੇਸ਼ ਕਰਕੇ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਦੇ ਪੁਲਿਸ ਰਿਮਾਂਡ ਦੌਰਾਨ ਹੋਰ ਵੀ ਜਿਹੜੀਆਂ ਕੋਈ ਇਹਨੇ ਠੱਗੀਆਂ ਮਾਰੀਆਂ ਉਹਦਾ ਵੀ ਪੜਤਾਲ ਕਰਕੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ ਇਹ ਲਗਾਤਾਰ ਕਿੰਨੇ ਕ ਸਮੇਂ ਤੋਂ ਪੈਂਦੇ ਮਾਮਲੇ ਜਿਹੜੇ ਦੱਸ ਰਹੇ ਠੱਗੀਆਂ ਮਾਰ ਰਹੇ ਨੇ ਇਹ ਤਕਰੀਬਨ 2014 19 20 21 ਦੇ ਪੁਰਾਣੇ ਮੁਕੱਦਮੇ ਨੇ ਇਹ ਤਾਂ ਉਹ ਗੱਲ ਮੈਟਰ ਨੇ ਜਿਹੜੇ ਅੱਗੇ ਆ ਗਏ ਆਪਣੇ ਬਾਕੀ ਅਜੇ ਜਿਹੇ ਲੋਕਾਂ ਨੇ ਅਜੇ ਤੱਕ ਕੰਪਲੀਟਾ ਨਹੀਂ ਦਿੱਤੀਆਂ ਸੀਗੀਆਂ ਉਹ ਵੀ ਸਾਹਮਣੇ ਕਾਫੀ ਆ ਰਹੇ ਆ ਉਹ ਵੀ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਹੋਰ ਜਿਹੜੇ ਹਨ ਇਹ ਕੰਮਕਾਦਮੇ ਵੀ। ਹੋਰ ਇਹਦੇ ਜੀ ਹੈਗਾ ਜੀ ਬੜਾ ਡੇਸੀਟੀ ਚ ਅਮਰਗੜ੍ਹ ਹੋ ਗਿਆ ਜੀ ਆਪਣਾ ਮਲੇਰ ਕੋਲਿਜ ਪੈ ਗਿਆ ਹੁਣ। ਥਾਣੇ ਬਰੇਟੇ ਵਿੱਚ, ਥਾਣੇ ਬੋਹਾ ਚ ਪੁਰਾਣੇ ਮੁਕਾਦਮੇ ਦਰਜ ਆ। ਰਿਕਰੂਟਮੈਂਟ ਦੇ ਰਿਲੇਟਿਡ ਹੀ ਨਾ ਜਾਂ ਕੋਈ ਹੋਰ ਵੀ ਇਹ। ਇਹ 420 ਦੇ ਮੁਕਾਦਮੇ ਆ ਜੀ ਐਵੇਂ ਕਿਸੇ ਨੂੰ ਭਰਤੀ ਦਾ ਝਾਂਸਾ ਦੇ ਕੇ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਝਾਂਸਾ ਦੇ ਕੇ ਜਾਨੀ ਕਿ ਠੱਗੀਆਂ ਮਾਰਦਾ ਸੀਗਾ। ਇਹ ਮਾਰਕੀ ਪੰਕਾ ਦਾ ਨਾਇਕ ਤੋਂ ਹੋਰ ਵੀ ਇਨਵੋਲਵ ਹੈ ਜਾਂ ਸਿਰਫ ਇਕੱਲਾ ਹੀ ਹੁੰਦਾ ਸੀ ਜਿਸ ਨੂੰ ਜਦੋਂ ਸਾਹੇ ਦੇ ਲੈਂਦਾ ਨਹੀਂ ਫਿਲਹਾਲ ਤਾਂ ਇਹਦੀ ਇਕੱਲੇ ਦੀ ਜਿਹੜੀ ਕਿ ਆ ਰਹੀ ਹੈ ਬਾਕੀ ਤਫਤੀਸ਼ ਵਿੱਚ ਜਿਹੜਾ ਰਿਮਾਂਡ ਲਿਆ ਹੋਇਆ ਜੇ ਕੋਈ ਹੋਰ ਇਨਵੋਲਵਮੈਂਟ ਹੈ ਤਾਂ ਉਹਨੂੰ ਨਾਮਜ਼ਦ ਕਰਕੇ ਜਿਹੜਾ ਕਾਰਵਾਈ ਕੀਤੀ ਜਾਊਗੀ